ਮੈਂ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਸੂਬਾ ਆਗੂ। ਅਸੀਂ ਮੁਕਤਸਰ ਡੀ.ਸੀ. ਦਫ਼ਤਰ ਦਾ ਅੱਜ ਘਿਰਾਓ ਕੀਤਾ ਹੋਇਆ ਹੈ।
ਤੁਸੀਂ ਅੰਦਰ ਹੀ ਪਹੁੰਚ ਗਏ ਜੀ, ਕੀ ਵਜ੍ਹਾ ਬਣੀ ਇੰਨਾ ਤੇਜ਼ ਤਰਾਰ ਐਕਸ਼ਨ ਕਰਨ ਦੀ?
ਵੇਖੋ ਜੀ, ਅਸੀਂ ਹੜ੍ਹ ਪੀੜਤ ਜੋ ਪਰਿਵਾਰ ਨੇ ਫਾਜ਼ਿਲਕਾ ਦੇ ਵਿੱਚ, ਉਹਦੇ ਵਿੱਚ ਬੀਕੇਯੂ ਏਕਤਾ ਉਗਰਾਹਾਂ ਤੇ ਹੋਰਨਾਂ ਜੋ ਲੋਕਾਂ ਦੇ ਵੱਲੋਂ ਉੱਥੇ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਕੀਤੀ ਜਾ ਰਹੀ ਸੀ ਹਰ ਤਰ੍ਹਾਂ ਦੀ। ਜਿਵੇਂ ਅਸੀਂ ਉੱਥੇ ਕਣਕ ਦੇ ਕੇ ਆਏ ਹਾਂ, ਤੂੜੀ ਦੇ ਕੇ ਆਏ ਹਾਂ ਤੇ ਉੱਥੇ ਕਣਕ ਦਾ ਬੀਜ ਦੇਣ ਵਾਸਤੇ ਸਾਡੇ ਫਰੀਦਕੋਟ ਜ਼ਿਲ੍ਹੇ ਤੋਂ ਸਾਡੇ ਕਿਸਾਨ ਆਗੂ ਹਰਜੀਤ ਸਿੰਘ ਤੇ ਬਲਵੰਤ ਨੰਗਲ ਕਣਕ ਦੇ ਕੇ ਵਾਪਸ ਆ ਰਹੇ ਸੀ ਤੇ ਉੱਥੇ ਸਾਡੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਹੈ ਉਹਨਾਂ ਨਾਲ ਉੱਥੇ ਖੇਤਾਂ ਨੂੰ ਸਵਾਰਿਆ ਜਾ ਰਿਹਾ ਸੀਗਾ ਤੇ ਨਾਲ ਹੀ ਜਦੋਂ ਵਾਪਸ ਆ ਰਹੇ ਸੀਗੇ ਤੇ ਵਾਪਸ ਆਉਂਦਿਆਂ ਸਮੇਂ ਜਾਣੀ ਕਿ ਮੁਕਤਸਰ ਦੀ ਧਰਤੀ ਤੇ ਉਦੈਕਰਨ ਪਿੰਡ ਦੇ ਕੋਲ ਉਹਨਾਂ ਦਾ ਬੱਸ ਦੇ ਨਾਲ ਐਕਸੀਡੈਂਟ ਹੋਇਆ, ਜਿਹਦੇ ਵਿੱਚ ਹਰਜੀਤ ਸਿੰਘ ਦੀ ਸ਼ਹਾਦਤ ਹੋਈ ਹੈ ਤੇ ਬਾਈ ਬਲਵੰਤ ਨੰਗਲ ਹੈ ਜਿਹੜੇ ਉਹ ਬਹੁਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜੋ ਡੀਐਮਸੀ ਦੇ ਵਿੱਚ ਦਾਖਲ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਸਾਡੇ ਸੂਬਾ ਆਗੂ ਤੇ ਹੋਰ ਜਥੇਬੰਦੀਆਂ ਦੇ ਆਗੂ 15 ਤਰੀਕ ਨੂੰ ਮੁਕਤਸਰ ਦੇ ਦਫ਼ਤਰ ਦੇ ਵਿੱਚ ਡੀ.ਸੀ. ਨੂੰ ਮਿਲ ਕੇ ਜਾਂਦੇ ਨੇ, ਪੂਰੀ ਗੱਲਬਾਤ ਦੱਸ ਕੇ ਜਾਂਦੇ ਨੇ, ਡੈਪੂਟੇਸ਼ਨ ਮਿਲਿਆ ਜਾਂਦਾ ਹੈ। ਡੀ.ਸੀ. ਸਾਹਿਬ 2 ਦਿਨਾਂ ਦਾ ਟਾਈਮ ਦਿੰਦੇ ਨੇ ਕਿ ਅਸੀਂ ਜੋ ਹਰਜੀਤ ਸਿੰਘ ਆ ਉਹਦੇ ਪਰਿਵਾਰ ਨੂੰ 10 ਲੱਖ ਰੁਪਈਆ ਮੁਆਵਜ਼ਾ, ਇੱਕ ਜੀ ਨੂੰ ਸਰਕਾਰੀ ਨੌਕਰੀ, ਜੋ ਉਹਨਾਂ ਸਿਰ ਚੜ੍ਹਿਆ ਕਰਜ਼ਾ ਉਹਨੂੰ ਖਤਮ ਕਰਾਉਣ ਦੀ ਮੰਗ ਤੇ ਨਾਲ ਹੀ ਜੋ ਸਾਡਾ ਬਾਈ ਬਲਵੰਤ ਹੈ ਨੰਗਲ ਉਹਦੇ ਇਲਾਜ ਦੇ ਖਰਚ ਬਾਰੇ ਇਹ ਮੰਗਾਂ ਤੇ ਸਾਡੀ ਗੱਲਬਾਤ ਹੋਈ ਹੈ। ਉਸ ਤੋਂ ਬਾਅਦ ਮੁਕਤਸਰ ਦੇ ਪ੍ਰਸ਼ਾਸਨ ਦੇ ਵੱਲੋਂ, ਡੀ.ਸੀ. ਦੇ ਵੱਲੋਂ ਸਾਡੀ ਇਹਨਾਂ ਮੰਗਾਂ ਨੂੰ ਅਣਗੌਲਿਆ ਕੀਤਾ ਗਿਆ ਤੇ ਅਸੀਂ 18 ਤਰੀਕ ਤੋਂ ਫੇਰ ਡੀ.ਸੀ. ਦਫ਼ਤਰ ਦੇ ਮੂਹਰੇ ਲਗਾਤਾਰ ਦਿਨ ਰਾਤ ਦਾ ਮੋਰਚਾ ਲਾਇਆ ਹੈਗਾ, ਜਿਹਦੇ ਵਿੱਚ ਸਾਡੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਆਉਂਦੇ ਰਹੇ ਨੇ। ਹੋਰਨਾਂ ਪਾਸੇ ਜਥੇਬੰਦੀ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਜਾਣੀ ਕਿ ਸੱਦੇ ਸੀ, ਉਹਨਾਂ 'ਚ ਵੀ ਸ਼ਾਮਲ ਹੁੰਦੀ ਰਹੀ ਹੈ ਤੇ ਨਾਲ ਹੀ ਅਸੀਂ ਸੂਬਾ ਕਮੇਟੀ ਦੀ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਹੈ ਕਿ ਜਿਹੜੀ 10 ਲੱਖ ਰੁਪਈਆ ਮੁਆਵਜ਼ਾ, ਇੱਕ ਜੀ ਨੂੰ ਨੌਕਰੀ ਤੇ ਜੋ ਕਿਸਾਨ ਸਿਰ ਚੜ੍ਹਿਆ ਕਰਜ਼ਾ ਚਾਹੇ ਮਜ਼ਦੂਰ ਹੈ ਉਹਦਾ ਖਤਮ ਕਰਾਉਣ ਦੀ ਪਿਰਤ ਅਸੀਂ ਲੰਮੇ ਸਮੇਂ ਤੋਂ ਪਾਈ ਹੋਈ ਹੈ। ਅਕਾਲੀਆਂ ਦੇ ਰਾਜ 'ਚ ਵੀ ਅਸੀਂ ਇਹ ਮੰਗ ਮਨਾਈ ਹੈ, ਕਾਂਗਰਸ ਦੇ ਰਾਜ 'ਚ ਵੀ ਇਹ ਮੰਗ ਮਨਾਈ ਹੈ ਤੇ ਖਾਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਪਿਛਲੇ ਸਾਲ ਜਦੋਂ ਅਸੀਂ ਟਵਾਣੇ ਦੇ ਵਿੱਚ ਰੈਲੀ ਕਰਨੀ ਸੀਗੀ ਤੇ ਸਾਡੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਉੱਥੇ ਬੱਸਾਂ ਲੈ ਕੇ ਜਾ ਰਹੇ ਸੀ, ਤਾਂ ਭਗਤਾ ਬਲਾਕ ਦੇ ਕੋਠਾ ਗੁਰੂ ਪਿੰਡ ਦੀ ਬੱਸ ਦਾ ਐਕਸੀਡੈਂਟ ਹੋਇਆ, ਸਾਡੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਉਹਦੇ ਵਿੱਚ ਜ਼ਖਮੀ ਹੋਏ, ਜਿਹਦੇ ਚੋਂ ਸਾਡੇ 5 ਕਿਸਾਨ ਉਹਨਾਂ ਦੀ ਸ਼ਹਾਦਤ ਹੋਈ, ਜਿਹਦੇ ਵਿੱਚ ਤਿੰਨ ਔਰਤਾਂ, ਦੋ ਮਰਦ, ਬਸੰਤ ਸਿੰਘ ਕੋਠਾ ਗੁਰੂ, ਕਰਮ ਸਿੰਘ ਕੋਠਾ ਗੁਰੂ, ਉਹਨਾਂ ਦੀ ਸ਼ਹਾਦਤ ਹੋਣ ਤੇ ਅਸੀਂ ਮੁਆਵਜ਼ਾ ਲਿਆ ਹੈ। ਉਹਨਾਂ ਦੇ ਕਰਜ਼ੇ ਤੇ ਲੀਕ ਮਰਵਾਉਣ ਤੇ ਇੱਕ ਜੀ ਨੂੰ ਨੌਕਰੀ ਦੀ ਮੰਗ ਰੱਖੀ ਹੈ। ਪਰ ਵੱਡਾ ਸੰਘਰਸ਼ ਕਰਕੇ ਅਸੀਂ ਉਹ ਆਪਦੀਆਂ ਮੰਗਾਂ ਮਨਵਾਈਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੀ, ਪਰ ਮੁਕਤਸਰ ਦਾ ਡੀ.ਸੀ. ਤੇ ਪੰਜਾਬ ਸਰਕਾਰ ਇਸ ਮੰਗ ਤੋਂ ਭੱਜਣਾ ਚਾਹੁੰਦੀ ਹੈ। ਇਸ ਕਰਕੇ ਫਿਰ ਅਸੀਂ ਸੂਬੇ ਦਾ ਫੈਸਲਾ ਕੀਤਾ ਕਿ ਜਿਹੜਾ ਇਹ ਸੰਘਰਸ਼ ਹੈ, ਇਹ ਅਸੀਂ ਪੂਰੇ ਤਨਦੇਹੀ ਦੇ ਨਾਲ ਲੜਨਾ ਹੈ। ਸਾਡੀ ਨੀਤੀ ਤੇ ਪਾਲਿਸੀ ਦਾ ਮਾਮਲਾ ਹੈਗਾ, ਸਰਕਾਰ ਇਸ ਨੀਤੀ ਪਾਲਿਸੀ ਤੋਂ ਭੱਜਣਾ ਚਾਹੁੰਦੀ ਹੈ। ਇਸ ਕਰਕੇ ਅੱਜ ਫੈਸਲਾ ਸੀਗਾ ਕਿ 2 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਕਿਸਾਨ, ਔਰਤਾਂ, ਨੌਜਵਾਨ, ਮਜ਼ਦੂਰ ਇੱਥੇ ਮੁਕਤਸਰ ਆਉਣਗੇ ਤੇ ਜੋ ਡੀ.ਸੀ. ਦੇ ਦਫ਼ਤਰ ਦੇ ਗੇਟ ਹੈ, ਉਹਨਾਂ ਦੇ ਮੂਹਰੇ ਬੈਠ ਕੇ ਜਿੰਨੇ ਵੀ ਅਧਿਕਾਰੀ ਅੰਦਰ ਹੈ, ਉਹਨਾਂ ਦਾ ਘਿਰਾਓ ਕੀਤਾ ਜਾਊਗਾ। ਫੇਰ ਜਾ ਕੇ ਇਹ ਸਾਡੀ ਗੱਲ ਸੁਣਦੇ ਨੇ, ਉਦੋਂ ਬਗੈਰ ਇਹ ਗੱਲ ਨਹੀਂ ਸੁਣਦੇ। ਸਾਡੀ ਏਡੀਸੀ ਨਾਲ ਗੱਲ ਹੋਈ ਹੈ, ਏਡੀਸੀ ਸਾਡੇ ਤੋਂ ਲਿਸਟਾਂ ਮੰਗਦਾ ਹੈ ਕਿ ਕਿਹੜੇ ਸਮੇਂ ਕਦੋਂ ਤੁਸੀਂ ਮੁਆਵਜ਼ਾ ਲਿਆ, ਕਦੋਂ ਤੁਹਾਡੇ ਕਿਹੜੇ ਕਿਸਾਨ ਦੀ ਸ਼ਹਾਦਤ ਹੋਈ ਹੈ। ਉਹ ਬਕਾਇਦਾ ਅਸੀਂ ਉਹਨਾਂ ਨੂੰ ਡਿਟੇਲ ਵਾਈਜ਼ ਦੱਸਿਆ ਕਿ ਸਾਡੇ ਕਿਸਾਨ 14 ਦੇ ਵਿੱਚ ਵੀ ਸ਼ਹੀਦ ਹੋਏ ਨੇ, 18 'ਚ ਵੀ ਸ਼ਹੀਦ ਹੋਏ ਨੇ ਤੇ ਵੱਖ-ਵੱਖ ਸਮਿਆਂ ਦੇ ਵਿੱਚ ਸ਼ਹੀਦ ਸ਼ਹਾਦਤਾਂ ਹੁੰਦੀਆਂ ਰਹੀਆਂ ਨੇ ਤੇ ਉਹਨਾਂ ਦਾ ਅਸੀਂ ਜਿਹੜਾ ਮੁਆਵਜ਼ਾ ਲੈਂਦੇ ਰਹੇ ਹਾਂ ਤੇ ਇਹ ਮੁਆਵਜ਼ਾ ਵੀ ਅਸੀਂ ਲੈ ਕੇ ਰਹਾਂਗੇ, ਚਾਹੇ ਜਿੰਨੀ ਮਰਜ਼ੀ ਲੰਮੀ ਲੜਾਈ ਲੜਨੀ ਪੈ ਜਾਏ। ਤੇ ਅਸੀਂ ਇਹ ਮਨ ਬਣਾ ਕੇ ਆਏ ਹਾਂ ਕਿ ਜਿੰਨੀ ਮਰਜ਼ੀ ਰਾਤ ਹੋ ਜਾਏ ਸਾਨੂੰ, ਜੋ ਮਰਜ਼ੀ ਪ੍ਰਸ਼ਾਸਨ ਸਾਡੇ ਨਾਲ ਕਰੇ, ਅਸੀਂ ਆਪਦੀ ਇਹ ਮੰਗ ਮਨਾ ਕੇ ਜਾਵਾਂਗੇ। ਬਾਈ ਹਰਜੀਤ ਦੇ ਪਰਿਵਾਰ ਨੂੰ ਇਨਸਾਫ ਲਏ ਤੋਂ ਬਗੈਰ ਅਸੀਂ ਇੱਥੋਂ ਜਾਂਦੇ ਨਹੀਂ। ਇਹ ਸਾਡੀਆਂ ਮੰਗਾਂ ਨੇ ਜਿਨ੍ਹਾਂ ਨੂੰ ਅਸੀਂ ਮਨਾਉਣ ਦੇ ਲਈ ਅੱਜ ਇੱਥੇ ਡੀ.ਸੀ. ਦੇ ਦਫ਼ਤਰ ਦਾ ਘਿਰਾਓ ਕੀਤਾ ਹੋਇਆ ਹੈ ਤੇ ਸਾਡੇ ਆਗੂਆਂ ਦੀ ਆਏ ਨੇ ਅਧਿਕਾਰੀ, ਫਰੀਦਕੋਟ ਤੋਂ ਵੀ ਆਏ ਨੇ, ਜੈਤੋ ਤੋਂ ਵੀ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ। ਤੇ ਜਾਣੀ ਕਿ ਖਾਸ ਕਰਕੇ ਜੋ ਮੁਕਤਸਰ ਦਾ ਡੀ.ਸੀ. ਹੈ, ਜਿਹਨੇ ਲਗਾਤਾਰ 15 ਦਿਨ ਸਾਡਾ ਇੱਥੇ ਧਰਨਾ ਚੱਲਦਾ ਰਿਹਾ, ਏਡੀਸੀ ਨੂੰ, ਡੀ.ਸੀ. ਨੂੰ ਇਹਨਾਂ ਮੰਗਾਂ ਬਾਰੇ ਹੀ ਨਹੀਂ ਪਤਾ ਹੱਲ ਕੀ ਕਰਨੀਆਂ ਨੇ। ਪਰ ਜਦੋਂ ਅੱਜ ਕਿਸਾਨ ਇਰਾਦਾ ਬਣਾ ਕੇ ਆਏ ਨੇ, ਅੱਜ ਹੋਰਨਾਂ ਜ਼ਿਲ੍ਹਿਆਂ ਦੇ ਅਧਿਕਾਰੀ ਇੱਥੇ ਪਹੁੰਚੇ ਨੇ, ਗੱਲਬਾਤ ਚੱਲ ਰਹੀ ਹੈ। ਪਰ ਅਸੀਂ ਮੁਕਤਸਰ ਡੀ.ਸੀ. ਦੀ ਨਿੰਦਿਆ ਕਰਦੇ ਹਾਂ ਸਖਤ ਸ਼ਬਦਾਂ ਦੇ ਵਿੱਚ ਕਿ ਇਸ ਮਸਲੇ ਨੂੰ ਉਹਨਾਂ ਨੇ ਲਮਕਾਇਆ ਹੈਗਾ ਤੇ ਇਹਦਾ ਹੱਲ ਨਹੀਂ ਕੀਤਾ ਹੈਗਾ, ਤੇ ਅਸੀਂ ਹੱਲ ਕਰਾਉਣ ਤੱਕ ਇਹ ਸੰਘਰਸ਼ ਹੈ ਜਿਹੜਾ ਜਾਰੀ ਰੱਖਾਂਗੇ।